ਲੋਕ ਹਿੱਤ ਲੋਕਾਂ ਦੀ ਆਵਾਜ਼ ਜਿੰਦਾਬਾਦ ਜਿੰਦਾਬਾਦ ਲੜਦੇ ਲੋਕ ਚੰਗਾਪਾ ਜਿੰਦਾਬਾਦ ਜਿੰਦਾਬਾਦ ਹੱਕਾਂ ਲਈ ਜੋ ਲੜਦੇ ਲੋਕ ਜੈਹਾ ਤੋਂ ਨਹੀਂ ਲੜਦੇ ਲੋਕ ਭਗਵਾਨਤਮਨ ਦੀ ਨਾਦੀ ਸਰਕਾਰ ਮਰਦਾਬਾਦ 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 ਸੈਂਟਰੀ ਸਰਕਾਰ ਮਰਦਾਬਾਦ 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 ਬਿਲੀ ਬੋਰ ਦੀ ਗੰਦੀ ਮੈਨੇਜਮੈਂਟ ਮਰਦਾਬਾਦ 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 ਆਰ.ਟੀ.ਐਮ ਦੀ ਤਰੱਕੀ ਕਰੋ ਤਰੱਕੀ ਕਰੋ ਤਰੱਕੀ ਕਰੋ ਆਰ.ਟੀ.ਐਮ ਦੀ ਤਰੱਕੀ ਕਰੋ ਤਰੱਕੀ ਕਰੋ ਤਰੱਕੀ ਕਰੋ ਸਾਡਾ ਇੱਕਾ ਜਿੰਦਬਾਦ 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 ਸਾਈਕਲ ਲਾਈਨ ਮੈਨਾਂ ਤੋਂ ਨਾਂਨ ਬਣਾਓ ਨਾਂਨ ਬਣਾਓ ਨਾਂਨ ਬਣਾਓ ਵਾਇਲਟ ਚਿੱਕਾ ਖਾਲਸਾ ਕੀ ਨਾ ਤੁਹਾਡਾ ਕੀ ਹੈ ਜੀ ਸਰਮਸਲਾ ਜੀ ਅਰਤੀਪਾਲ ਸਿੰਘ ਧੂਲ ਬਲਾਕ ਪ੍ਰਧਾਨ ਬਟੋਆ ਇਹ ਮਸਲਾ ਜਿਹੜੇ ਕੱਚੇ ਮੁਲਾਜ਼ਮ ਨੇ ਇਤਰਾ ਮੀਰ ਜੀ ਨੇ ਦੱਸਿਆ ਉਹਨਾਂ ਨੂੰ ਪੱਕੇ ਕਰਨ ਤੇ ਜਿਹੜੇ ਇਹਨਾਂ ਨੇ ਜੋ ਹਕੀ ਮੰਗਾ ਨੇ ਬਿਜਲੀ ਬੋਰਡ ਦੀਆਂ ਉਹ ਪੂਰੀਆਂ ਕਰਨ ਜੇ ਨਾ ਕਰਨਗੇ ਤੇ ਭਾਰਤੀ ਕਿਸਾਨ ਜਿਹੜੀਆਂ ਨੇ ਇਕੱਠਾ ਗਰਾਹਾਂ ਅਸੀਂ ਵਿਸ਼ਵਾਸ ਦਿਵਾਇਆ ਵਲਟੋਆ ਬਲਾਕ ਕੋਲੋਂ ਵੀ ਅਸੀਂ ਪੂਰਨ ਇਹਨਾਂ ਦਾ ਸਮਰਥਨ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੀ ਨਾ ਤੁਹਾਡਾ ਤੇ ਕੀ ਆ ਉਹਦਾ ਜੀ ਸਰ ਮੈਂ ਲਖਿੰਦਰ ਸਿੰਘ ਜੀ ਵਲਟੋਆ ਫੈਡਰੇਸ਼ਨ ਏਟਕ ਦਾ ਪ੍ਰਧਾਨ ਆ ਜੀ ਡਿਵੀਜ਼ਨ ਦਾ ਅਸੀਂ ਜਥੇਬੰਦੀ ਦੇ ਤੌਰ ਤੇ ਸਾਡਾ ਕੱਠਾ ਸਿੰਘ ਅਰਚਾ ਜਿਹਦੇ ਨਾਲ ਸਾਂਝੇ ਬੰਦਿਆਂ ਸਾਡੀਆਂ ਨਾਲ ਆ ਸ਼ਾਮਲ ਹੋਈਆਂ ਅਸੀਂ ਇਹ ਗੱਲ ਕਰਨੀ ਚਾਹੁੰਦੇ ਆ ਕਿ ਮੁਲਾਜ਼ਮ ਜਿਹੜੇ ਆ ਉਹ ਬੜੇ ਲੰਮੇ ਸਮੇਂ ਤੋਂ ਜਿਹੜੇ ਆ ਉਹ ਕੱਚੇ ਆ ਮਹਿਕਮੇ ਦੇ ਜਿਹੜੇ ਵਿੱਚ ਪੋਸਟ ਆ ਉਹ ਸਾਡੀਆਂ ਜਿਹੜਾ ਮਹਿਕਮਾ ਕਰਨ ਕਰੀ ਜਾਂਦਾ ਉਹ ਸਾਨੂੰ ਬੜਾ ਦੁੱਖ ਆ ਸਾਡੀਆਂ ਜਿਹੜੀਆਂ ਪੋਸਟਾਂ ਖਤਮ ਹੁੰਦੀਆਂ ਜਾਂਦੀਆਂ ਆਉਣ ਵਾਲਾ ਜਿਹੜਾ ਸਾਡਾ ਮੁਲਾਜ਼ਮਾਂ ਉਹਨਾਂ ਦੇ ਜਿਹੜੇ ਬੱਚੇ ਆ ਉਹ ਜਦੋਂ ਪੋਸਟੇਜ ਖਤਮ ਹੋ ਗਈਆਂ ਉਹ ਆਉਣ ਵਾਲੇ ਸਾਡੇ ਜਿਹੜੇ ਮਲਾਜ਼ਮ ਜਿਨ੍ਹਾਂ ਦੀਆਂ ਦੱਤਾਂ ਹੁੰਦੀਆਂ ਜਿੱਤਰ ਹੋਰ ਮੈਕਮਿਆਂ ਦੇ ਵਿੱਚ ਆ ਉਹ ਡੈਥ ਹੋ ਜਵੇ ਉਹਨਾਂ ਨੂੰ ਕਰੋੜ ਰੁਪਇਆ ਦਿੰਦੇ ਆ ਸਾਡੇ ਮੈਕਮੇ ਦੇ ਵਿੱਚ ਜਿਹੜੇ ਆ ਉਹ ਮਲਾਜ਼ਮਾਂ ਨੂੰ ਬਿਲਕੁਲ ਪੈਸੇ ਜਿਹੜੇ ਘੱਟ ਮਿਲਦੇ ਆ ਇਸ ਕਰਕੇ ਸਾਡੀਆਂ ਇਹੋ ਜਿਹੀਆਂ ਸਾਡੀਆਂ ਮੰਗਾਂ ਜਿਹੜੀਆਂ ਸਾਡੀਆਂ ਪੂਰੀਆਂ ਕੀਤੀਆਂ ਜਾਣ ਤੇ ਜਿਹੜੇ ਮਲਾਜ਼ਮਾਂ ਨੂੰ ਜਿਹੜੇ ਆ ਸੰਘਰਸ਼ ਆ ਉਹ ਸੰਘਰਸ਼ ਦਾ ਜਿਹੜਾ ਉਹਨਾਂ ਨੂੰ ਰਾਹ ਜਿਹੜਾ ਚੰਗੀ ਤਰ੍ਹਾਂ ਚੁਣਿਆ ਚੁਣਿਆ ਉਹ ਤੇ ਰਾਹ ਤੇ ਚੱਲੇ ਆ ਇਸ ਕਰਕੇ ਜੀ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਅੱਗੇ ਵਾਸਤੇ ਵੀ ਜਿਹੜੇ ਸਾਡੀ ਜਿਹੜੀ ਜਥੇਬੰਦੀ ਤੌਰ ਤੇ ਸਾਡੀ ਕਾਲ ਆ ਰਹੀ ਆ ਉਹ ਅਗਲੇ ਅਗਾ ਲੰਮਾ-ਥੰਮਾ ਵੀ ਹੋ ਸਕਦਾ ਸਾਨੂੰ ਲੰਮੀ ਗਾਹਮ ਛੁੱਟੀ ਪਰ ਨਹੀਂ ਲਈ ਜੇ ਮਲਾਜ਼ਮ ਜਿਹੜੇ ਉਪਰ ਨੂੰ ਪਿਆਰ ਹੈ ਇਹ ਜਨਤਾ ਦੇ ਸੇਵਾ ਕਰਦੇ ਆ ਅੱਜ ਜਿਹੜਾ ਧਰਨਾ ਲਗਾਇਆ ਗਿਆ ਕੀ ਹੈ ਸਾਰਾ ਜੀ ਮੈਂ ਜੀ ਭਾਰਤੀ ਕਿਸਾਨ ਚੁਣੂ ਨੇਕਤਾ ਉਹ ਗ੍ਰਾਹਾਂ ਦਾ ਜਿਲ੍ਹਾ ਪ੍ਰਧਾਨਪੁਰ ਬਾਜ ਸਿੰਘ ਸਿਧਵਾ ਅੱਜ ਜਿਹੜਾ ਧਰਨਾ ਲਾ ਰਹੇ ਆ ਇਹ ਆਪਣਾ ਬਿਜਲੀ ਬੋਰਡ ਵਾਲਿਆਂ ਨੇ ਛੁੱਟੀ ਉੱਤੇ ਛੁੱਟੀ ਕੀਤੀ ਹੈ ਛੁੱਟੀ ਕਰਕੇ ਇਹਨਾਂ ਨੇ 3 ਦਿਨ ਦਾ ਪ੍ਰਦਰਸ਼ਨ ਰੱਖਿਆ ਸੀ ਇਸ ਕਰਕੇ ਸਾਡੀ ਭਾਰਤੀ ਕਿਸਾਨ ਯੂਨੀਅਨ ਅਤੇ ਗ੍ਰਾਹਾਂ ਵੱਲੋਂ ਇਹਨਾਂ ਦੀ ਹਮਾਇਤ ਦੇ ਵਿੱਚ ਆ ਕਿ ਜਿਹੜੀਆਂ ਇਹਨਾਂ ਦੀਆਂ ਹੱਕੀ ਮੰਗਾਵਾ ਉਹ ਇਹਨਾਂ ਦੀਆਂ ਦਿੱਤੀਆਂ ਜਾਣ ਕਿਉਂਕਿ ਇਹਨਾਂ ਦੀਆਂ ਨਹੀਂ ਸਾਰੀ ਪਬਲਿਕ ਦੀਆਂ ਹੀ ਆ ਜੇ ਨੌਕਰੀ ਵਾਲੇ ਜਿਤਨਾ ਬਹੁਤ ਖਾਲੀ ਹੈ ਗਿਆ ਵਾ ਡਿਵੀਜ਼ਨਾਂ ਦੇ ਵਿੱਚ ਸਾਮੀਆਂ ਖਾਲੀ ਪੋਸਟਾਂ ਖਾਲੀ ਆ ਉਹ ਵੀ ਇਹਨਾਂ ਕਹ ਆ ਵੀ ਉਹ ਖਾਲੀ ਪੋਸਟਾਂ ਭਰੋ ਤੇ ਉਹਦੇ ਵਿੱਚ ਵੀ ਸਿਰਫ ਇਹਨਾਂ ਦੇ ਬੱਚੇ ਨਹੀਂਗੇ ਭਰਤੀ ਹੋਣੇ ਉਹ ਸਾਰਿਆਂ ਦੇ ਹੀ ਬੱਚੇ ਉਹਦੇ ਵਿੱਚ ਭਰਤੀ ਹੋਣੇ ਇਹ ਉਹ ਲੰਮੀ ਭਰਤੀ ਕਰੋ ਜਿਹੜਾ ਸਾਨੂੰ ਸਮਾਨ ਨਹੀਂ ਮਿਲਦਾ ਡਿਵੀਜ਼ਨਾਂ ਦੇ ਵਿੱਚੋਂ ਸਾਨੂੰ ਸਮਾਨ ਮਿਲਦਾ ਮਿਲਣਾ ਜਾਵੇ ਇਸ ਕਰਕੇ ਇਹ ਇਹਨਾਂ ਦੇ ਸਬੰਧ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਅਸੀਂ ਇਹਨਾਂ ਦੀ ਹਮਾਇਤ ਦੇ ਵਿੱਚ ਆ ਜੀ ਹਾਂਜੀ ਪ੍ਰਧਾਨ ਜੀ ਅੱਜ ਜਿਹੜਿਆ ਧਰਨਾ ਲੱਗਾ ਜੀ ਕੀ ਹੈ ਸਰ ਜੀ ਮੈਂ ਜੀ ਟੈਕਨੀਕਲ ਸਰਕਾਰੀ ਅੰਦਰ ਡਿਰੇਕਟਰ ਪ੍ਰਧਾਨ ਕਰਨੇ ਸਿੰਘ ਆ ਕਿ ਧਰਨਾ ਸਾਡਾ ਜਿਹੜਾ ਵਾ ਇਹ ਜਿਹੜਾ ਬੋਰ ਸਾਡੀਆਂ ਮੰਗਾ ਮੰਨ ਕੇ ਲਾਗੂ ਨਹੀਂ ਕਰ ਰਿਆ ਉਹਦੇ ਵਿਰੋਧ ਦੇ ਵਿੱਚ ਅਸੀਂ ਦਿੱਤਾ ਆ ਤੇ ਕਿਸਾਨਾਂ ਜਿਹੜੇ ਸਾਨੂੰ ਇਹਨਾਂ ਨਿਖਾਸ ਦਿੱਤਾ ਵਾ ਉਹਦਾ ਸਾਡਾ ਅਸੀਂ ਇਹਨਾਂ ਦਾ ਰੋਮ ਰੋਮ ਰੇਣੀ ਆ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਸਾਨਾਂ ਦਾ ਵੀ ਤੇ ਅਸੀਂ ਆਪਣੇ ਮੁਲਾਜ਼ਮਾਂ ਦਾ ਵੀ ਕਰਦੇ ਆ ਕਿ ਗਾਂ ਆਉਣ ਵਾਲੇ ਸੰਘਰਸ਼ ਜਿਹੜਾ ਵਾ 17 ਤੱਕ ਵੱਧ ਗਿਆ ਵਾ ਸਾਡੇ ਜਿੰਨੇ ਵੀ ਮੁਲਾਜ਼ਮਾਂ ਆ ਉਹ ਵੱਧ ਚੜ ਕੇ ਹਿੱਸਾ ਲੈਣਾ ਤੇ ਕੋਈ ਪਛਾਣ ਆ ਭੱਜੇ ਕਿਉਂਕਿ ਸੰਘਰਸ਼ਾਂ ਦੇ ਨਾਲ ਹੀ ਇਹ ਜੇਤ ਹੋਣੀ ਆ ਕਿਉਂਕਿ ਜਿਹੜੀ ਸਰਕਾਰ ਆ ਇਹ ਬਹੁਤ ਖਤਰਨਾਕ ਸਰਕਾਰ ਆਈ ਆ ਕਿਉਂਕਿ ਅਸੀਂ ਆ ਬਣਾ ਬੈਠੇ ਨੂੰ ਤੇ ਇਹ ਸਰਕਾਰ ਜਿਹੜੀ ਆ ਇਹ ਬਹੁਤ ਮਾੜੀ ਸਰਕਾਰ ਨਿਕਲੀ ਆ ਅਸੀਂ ਦੇ ਦੇ ਵਿਰੋਧੀ ਚ ਜਾਵਾਂ ਗਾਣਾ ਮੰਗਾ ਕੀ ਨੇ ਤੁਹਾਡੀਆਂ ਮੰਗਾ ਸਾਡੀਆਂ ਕੱਚੇ ਮੁਲਾਜ਼ਮ ਪੱਕੇ ਕਰਨੇ ਛਟਾਪ ਪੂਰਾ ਕਰਨਾ ਆਰਟੀਐਮ ਜਿਹੜੇ ਸਾਡੇ ਵਿਚਾਰੇ 10-12 12 ਸਾਲ ਦੇ ਇੱਕ ਹੀ ਥਾਂ ਦੇ ਕੁਰਸੀ ਤੇ ਬੈਠੇ ਆ ਉਹਨਾਂ ਨੂੰ ਕਿਹਨੇ ਉਹਨਾਂ ਦੀ ਨਾ ਤਰੱਕੀ ਕੀਤੀ ਆ ਤੇ ਅਸੀਂ ਤਾਂ ਆਨੇ ਆ ਵੀ ਨਵੇਂ ਮੁਲਾਜ਼ਮ ਭਰਤੀ ਕਰੋ ਤੇ ਜਿਹੜੇ ਨਵੇਂ ਜਿਹੜੀਆਂ ਪੋਸਟਾਂ ਮਹਿਕਮਾ ਦੀਆਂ ਜਿੰਨੀਆਂ ਵਾ ਸਾਰੀਆਂ ਖਤਮ ਹੋਈਆਂ ਉਹਨਾਂ ਨੂੰ ਬਹਾਲ ਕਰਕੇ ਜਿੰਨਾ ਸਾਡਾ ਸਟਾਫ ਬਣਦਾ ਵਾ ਜਿੰਨੀ ਸਾਡੀ ਨਫਰੀ ਬਣਦੀ ਸਾਰੀ ਪੂਰੀ ਕਰੋ ਮੌਜੂਦਾ ਸਰਕਾਰ ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ ਮੌਜੂਦਾ ਸਰਕਾਰ ਦੀ ਸਿਹੜੀ ਦਾਵਾ ਡੋਲ ਹੀ ਆਪਦੀ ਸਾਨੂੰ ਜੀ ਅੱਜ ਜਿਹੜਾ ਰੋਸ ਮਜਹਰਾ ਕੀਤਾ ਜਾ ਰਿਹਾ ਕੀ ਹੈ ਸਾਰਾ ਮਸਲਾ ਇਹ ਜੀ ਜੋ ਬੋਰਡ ਮੈਨੇਜਮੈਂਟ ਨਾਲ ਸਾਡੀਆਂ ਜਿਹੜੀਆਂ ਮੀਟਿੰਗ ਦੇ ਵਿੱਚ ਤੈਅ ਹੋਇਆ 24 8 24 ਨੂੰ ਟਾੜੀਆਂ 16 ਮੰਗਾਂ ਤੇ ਉਹਨਾਂ ਕਹਿੰਦਾ ਵੀ ਇਹ ਤੁਹਾਡਾ ਹੱਲ ਕਰ ਦਵਾਂਗੇ ਪਰ ਉਹਦਾ ਸਰਕੂਲਰ ਨਹੀਂ ਜਾਰੀ ਕੀਤਾ ਉਥੇ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਸਰਕੂਲਰ ਜਿਹੜਾ ਇਹ 14 ਦਿਨਾਂ ਦੇ ਵਿੱਚ ਆ ਜਾਊਗਾ ਪਰ ਜਦੋਂ ਕਿ ਟਾਲਮਟੋਲ ਦੀ ਨੀਤੀ ਰਹੀ ਫਿਰ ਅਸੀਂ ਪੰਜਾਬ ਦੇ ਜੁਆਇੰਟ ਫੋਰਮ ਤੇ ਇੱਕ ਤਾਂ ਮੰਚ ਸਾਂਝਾ ਰੜਕੇ ਜਿਹੜਾ ਇਹ ਫੈਸਲਾ ਕੀਤਾ ਵੀ ਅਸੀਂ 3 ਦਿਨ ਦੀ ਛੁੱਟੀ ਤੇ ਜਾਵਾਂਗੇ ਤੇ ਜੇ ਸਾਨੂੰ ਛੁੱਟੀ ਵਧਾਉਣ ਦੀ ਲੋੜ ਪਈ ਤੇ ਉਹ ਵੀ ਅਸੀਂ ਵਧਾ ਸਕਦੇ ਹਾਂ ਪਰ ਇੱਕ ਬਹੁਤ ਵਿਸ਼ਾ ਵਿੱਚ ਜਿਹੜਾ ਇਹ ਮੈਂ ਕਿਸਾਨੀ ਜਿਹੜੀ ਕਿਸਾਨੀ ਦੀ ਫਸਲ ਜਿਹੜੀ ਸਿਰ ਤੇ ਆਈ ਆ ਤੇ ਕਿਸਾਨ ਸਾਡੇ ਭਰਾ ਸੀ ਇਹਨਾਂ ਦੇ ਵਿੱਚ ਰੋਜ਼ ਵਿਚਰਦੇ ਆ ਅਸੀਂ ਵੀ ਕਿਸਾਨ ਆ ਪਰ ਸਾਡੀ ਮਜਬੂਰੀ ਆ ਵੀ ਜਿਹੜੀ ਬੋਰਡ ਸਾਡੀਆਂ ਮੰਗਾ ਕਿਉਂ ਨਹੀਂ ਮੰਨ ਰਿਹਾ ਕਿਉਂਕਿ ਜਿਹੜੀ ਸਹਿਮਤੀ ਹੋਈ ਵੀ ਕਦੇ ਕੱਚੇ ਮਜ਼ਦਮ ਉਹ ਪੱਕੇ ਕਰਾਂਗੇ ਤੁਹਾਡੇ ਸਕੇਲਾਂ ਦਾ ਜਿਹੜਾ ਬਕਾਇਆ ਉਹ ਦਿੱਤਾ ਜਾਊਗਾ ਤੇ ਜਿਹੜੇ ਤੁਹਾਡੇ ਹੋਰ ਸਕੇਲਾਂ ਦੀਆਂ ਤਰੁੱਟੀਆਂ ਉਹ ਦੂਰ ਕੀਤੀਆਂ ਜਾਣਗੀਆਂ ਤੇ ਆਊਟਸੋਰਸਿੰਗ ਜਿਹੜਾ ਕੰਮ ਆ ਉਹ ਬੰਦ ਕੀਤਾ ਜਾਊ ਪਰ ਬੋਰਡ ਨੇ ਜਦੋਂ ਸਾਰੀ ਟਾਲ ਮਟੋਲ ਦੀ ਨੀਤੀ ਵਰਤੀ ਪਾਇਰ ਅਸੀਂ ਜਿਹੜਾ ਮਜਬੂਰ ਹੋ ਕੇ ਜਿਹੜਾ 3 ਦਿਨ ਦੀ ਛੁੱਟੀ ਤੇ ਚਲੇ ਗਏ ਆ ਪਰ ਸੰਭਾਵਨਾ ਵੀ ਛੁੱਟੀ ਅੱਗੇ ਵੀ ਵੱਧ ਸਕਦੀ ਆ ਪਰ ਜੇ ਛੁੱਟੀ ਅੱਗੇ ਵੱਧਦੀ ਆ ਉਹਦੇ ਵਿੱਚ ਅਸੀਂ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਜਿੱਥੇ ਤੁਹਾਡੀ ਪੁੱਤਾਂ ਵਾਂਗੂ ਪਾਲੀ ਫਸਲ ਜਿੱਥੇ ਤੁਸੀਂ ਤਪਦੀ ਗਰਮੀ ਦੇ ਵਿੱਚ ਜਿਹੜੀ ਇਹ ਝੋਨੇ ਨੂੰ ਜਿਹੜਾ ਸੱਪਾਂ ਦੀਆਂ ਸਿਰਾਂ ਵਿੱਦ ਕੇ ਤੇ ਉਹਨੂੰ ਆਪਣੀ ਫਸਲ ਨੂੰ ਸਿਰੇ ਤੇ ਲਿਆਂਦਾ ਹੁਣ ਫਸਲ ਸਿਰੇ ਤੇ ਆਈ ਆ ਪਰ ਫੀਡਰ ਜਿਹੜੇ ਆ ਉਹ ਕਾਲੀਆ ਫੀਡਰ ਅਮਰਕੋੜ ਤੋਂ ਉਹ 3 ਦਿਨ ਹੋ ਗਏ ਉਹ ਕਿਸੇ ਤੋਂ ਟਰਾਲੀ ਨਹੀਂ ਲੱਗੀ ਕਿਉਂਕਿ ਉਹਦੇ ਵਿੱਚ ਥੋੜਾ ਨੁਕਸਿਆ ਉਹਨੂੰ ਹੱਥ ਜਾਂ ਲਾ ਕੇ ਟਰਾਲੀ ਦੂਰ ਕਰਨੀ ਪਈਦੀ ਬੜੇ ਫੋਨ ਆ ਰਹੇ ਆ ਅਸੀਂ ਆ ਕਿ ਭਾਈ ਅਸੀਂ ਮਜਬੂਰ ਆ ਸਾਡੇ ਨਹੀਂ ਵਸਿਆ ਅਸੀਂ ਸੰਘਰਸ਼ ਦੇ ਰਾਹ ਤੇ ਤੁਰੇ ਆ ਅਸੀਂ ਛੁੱਟੀ ਭਰ ਕੇ ਬੈਠੇ ਆ ਇਸ ਕਰਕੇ ਕਿਸਾਨ ਸਾਡੇ ਭਰਾ ਵਾ ਅਸੀਂ ਕਿਸਾਨਾਂ ਦੇ ਧਰਨੇ ਦਿੱਲੀ ਜਦੋਂ ਲੱਗਾ ਸੀ ਅਸੀਂ ਤਿੰਨ ਵਾਰ ਇਹਨਾਂ ਦੇ ਧਰਨੇ ਦੇ ਵਿੱਚ ਕਾਫਲਾ ਲੈ ਕੇ ਜਾਂਦੇ ਰਹੇ ਆ ਕਿਉਂਕਿ ਸਾਡਾ ਨੌ ਮਾਹਤਾ ਰਿਸ਼ਤਾ ਕਿਸਾਨਾਂ ਦੇ ਨਾਲ ਸਾਡਾ ਜੋ ਰੋਜ ਦਾ ਵਾਅਵਾ ਜਿਹੜੀ ਫਸਲ ਹੈ ਪੁੱਤਾਂ ਵਾਂਗੂ ਪਾਲੀ ਆ ਉਹ ਸਿਰੇ ਤੇ ਆਈ ਆ ਪਰ ਸਾਡੀ ਮਜਬੂਰੀ ਆ ਕਿਉਂਕਿ ਜੇ ਸਾਡੇ ਮਸਲੇ ਨਹੀਂ ਹੱਲ ਕਰਦੀ ਅਸੀਂ ਤਾਂ ਕਿਸਾਨ ਚਾਹੇ ਬੰਦਿਆਂ ਨੂੰ ਬੇਨਤੀ ਕਰਦੇ ਆ ਕਿ ਸਾਡੇ ਜਿਹੜੇ ਸੰਘਰਸ਼ ਦਾ ਸਾਥ ਦਿਓ ਜਿੱਥੇ ਵੀ ਸਾਨੂੰ ਲੋੜ ਆ ਉੱਥੇ ਤੁਸੀਂ ਵੱਧ ਤੋਂ ਵੱਧ ਸਾਡੇ ਸੰਘਰਸ਼ ਦਾ ਸਾਥ ਦੇ ਕੇ ਇਸ ਬੋਰਡ ਮੈਨੇਜਮੈਂਟ ਨੂੰ ਜਿਹੜੇ ਸਾਡੀਆਂ ਮੰਗਾਂ ਰਹਦੀਆਂ ਉਹਨਾਂ ਨੂੰ ਦੂਰ ਕਰਾਇਆ ਜਾਵੇ ਇਸ ਕਰਕੇ ਅਸੀਂ ਕਿਸਾਨਾਂ ਨੂੰ ਇਹ ਬੇਨਤੀ ਕਰਦੇ ਆ ਕਿ ਜਦੋਂ ਵੀ ਕਿਸਾਨੀ ਸੰਘਰਸ਼ ਕਿਉਂਕਿ ਅਸੀਂ ਕਿਸਾਨਾਂ ਦੇ ਪੁੱਤ ਹਾਂ ਕਿਸਾਨ ਵੀ ਸਾਡੇ ਜਿਹੜੇ ਮਤਲਬ ਸੰਘਰਸ਼ਾਂ ਦੇ ਵਿੱਚ ਆਏ ਅਸੀਂ ਇਹਨਾਂ ਨੂੰ ਜੀ ਆਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਕਿਸਾਨਾਂ ਕਿਸਾਨ ਜਿਹੇ ਬੰਦੀਆਂ ਨੇ ਉਹਨਾਂ ਨੂੰ ਵੀ ਅਸੀਂ ਕਹਾਂਗੇ ਕਿ ਜਿਹੜਾ ਜਿਹੜਾ ਸਾਡਾ ਆਉਣ ਵਾਲਾ ਸੰਘਰਸ਼ ਜੇ ਅੱਗੇ ਚੱਲਦਾ ਉਹਦੇ ਵਿੱਚ ਅਸੀਂ ਜਿਹੜੇ ਬਾਦ ਚੜ ਕੇ ਜਿਹੜੇ ਆਪਣੀ ਜਿਹੇ ਬੰਦੀਆਂ ਜਮਹੂਰੀ ਕਿਸਾਨ ਸਭਾ ਜਾਂ ਹੋਰ ਜਿਹੜੀਆਂ ਕਿਸਾਨ ਜਿਹੇ ਬੰਦੀਆਂ ਨੇ ਉਹਨਾਂ ਨੂੰ ਸੱਦਾ ਦਾਂਗੇ ਅੱਜ ਅਸੀਂ ਇਹਦੇ ਸੱਦਾ ਨਹੀਂ ਦਿੱਤਾ ਪਰ ਫਿਰ ਵੀ ਇਹਨਾਂ ਨੂੰ ਚੀਜ਼ਾਂ ਆਖਦੇ ਆ ਜਿਨ੍ਹਾਂ ਨੇ ਸਾਡੇ ਸੰਘਰਸ਼ ਦੀ ਅੱਜ ਮੈਦਾਨ ਕੀਤੀ ਆ ਤੇ ਬੋਰਡ ਮੈਨੇਜਮੈਂਟ ਨਾਲ ਜਿਹੜੀ ਸਾਡੀ ਲੜਾਈ ਆ ਉਹ ਜਾਰੀ ਹੈ। ਅ ਤਰਨਾ ਲਗਾਇਆ ਗਿਆ ਕੀ ਹੈਗਾ ਸਾਰਾ ਜੀ? ਮੇਰਾ ਨਾਮ ਜੀ ਸਤਵੀਰ ਸਿੰਘ ਕੋਟਲੀ ਉਗਰਾਹਾ ਜੱਥੇਬੰਦੀ ਦਾ ਜ਼ਿਲ੍ਹਾ ਬਲਾਕ ਆਕੂਆ ਜੀ। ਅਸੀਂ ਜਿਹੜਾ ਸਾਡੇ ਮੁਲਾਜ਼ਮ ਵੀਰਾਂ ਦੀਆਂ ਜੋ ਹੱਕੀ ਮੰਗਾਂ ਆ ਉਹਨਾਂ ਮੰਗਾਂ ਦਾ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਅਗਰਾਹਾ ਪੂਰੇ ਜ਼ੋਰ ਨਾਲ ਜੋਸ਼ ਦੇ ਨਾਲ ਵੀਰਾਂ ਦਾ ਜਿਹੜਾ ਉਹ ਸਮਰਥਨ ਕਰ ਰਹੀ ਆ ਤੇ ਜਿੱਥੇ ਵੀ ਸਾਡੀ ਲੋੜ ਪੈਂਦੀ ਆ ਅਸੀਂ ਮੁਲਾਜ਼ਮ ਵੀਰਾਂ ਦੇ ਨਾਲ ਜਿਹੜਾ ਸਾਡਾ ਰਿਸ਼ਤਾ ਆ ਅਸੀਂ ਖੇਤਾਂ ਦੇ ਵਿੱਚ ਜਿਹੜਾ ਅਸੀਂ ਇਕੱਠਿਆ ਰਹਿਣਾ ਆ ਤੇ ਇਕੱਠੇ ਸਾਡਾ ਜਿਹੜਾ ਆ ਉਹ ਸਾਡਾ ਇੱਕ ਟਾਰਗੇਟ ਆ ਇਸ ਕਰਕੇ ਅਸੀਂ ਜਿੰਨਾ ਵੀ ਸਾਡਾ ਪ੍ਰੋਗਰਾਮ ਆ ਜਿੱਥੇ ਵੀ ਇਹਨਾਂ ਦਾ ਕੋਈ ਧਰਨਾ ਲੱਗੂਗਾ ਜਾਂ ਕੋਈ ਸਰਕਾਰ ਦੇ ਵਿਰੁੱਧ ਪ੍ਰੋਟੈਸਟ ਕਰਨਗੇ ਅਸੀਂ ਉਹਨਾਂ ਦੀ ਹਮਾਇਤ ਪੂਰੇ ਜ਼ੋਰ ਨਾਲ ਕਰਾਂਗੇ ਇਹ ਇਹਨਾਂ ਦੀਆਂ ਮੰਗਾਂ ਨਹੀਂ ਮੰਗੀਆਂ ਮੰਨੀਆਂ ਜਾਂਦੀਆਂ ਫੇਰ ਜੇ ਇਹਨਾਂ ਦੀਆਂ ਮੰਗਾਂ ਨਹੀਂ ਮੰਨਿਆ ਜਾਂਦੀਆਂ ਜੋ ਵੀ ਸਾਡੀ ਜਿਹੜੀ ਆ ਅਗਰਾਹਾ ਸਾਹਿਬ ਜਾਂ ਇਹਨਾਂ ਦਾ ਬੀਲੀ ਬੋਰਡ ਦੇ ਜਿਹੜੇ ਇਹਨਾਂ ਦੀ ਮੈਨੇਜਮੈਂਟ ਆ ਉਹ ਜੋ ਫੈਸਲਾ ਲਾਊਗੀ ਉੱਤੇ ਅਸੀਂ ਪੂਰੇ ਹੱਕ ਹਾਜ਼ਰ ਹੋਵਾਂਗੇ